ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ ਗਾ, ਤੇ ਆਪਣੇ ਅੱਜ ਪਾਉਂਦੇ ਨੇ ਰੂੜੀ ਦੀ ਖਾਦ ਕਹਿ ਲਓ, ਰੂੜੀ ਦਾ ਰੇਹ ਕਹਿ ਲਓ, ਢੇਰ ਕਹਿ ਲਓ, ਅੱਡੋ ਅੱਡ ਏਰੀਏ ਦੇ ਹਿਸਾਬ ਨਾਲ ਬੋਲੀ ਹੈ। ਤੇ ਸਾਡੇ ਤਾਂ ਕਹਿੰਦੇ ਨੇ ਰੂੜੀ ਦਾ ਰੇਹ, ਤੇ ਬਹੁਤ ਸਾਰੇ ਖਾਦ ਕਹਿੰਦੇ ਨੇ, ਬਹੁਤ ਸਾਰੇ ਢੇਰ ਸਿੱਟਣਾ ਕਹਿੰਦੇ ਨੇ, ਤੇ ਅੱਡੋ ਅੱਡ ਬੋਲੀ ਹੈ। ਤੇ ਹੁਣ ਰੋਟੀ ਖਾਣਗੇ ਸਵੇਰ ਦੀ, ਤੇ ਪਿਆਜ਼ ਤੇ ਖੀਰੇ ਖੂਰੇ ਕੱਟੇ ਪਏ ਨੇ। ਇੱਧਰ ਆਪਣੇ ਦਾਲ ਆ ਮੂੰਗੀ, ਦੁਪਹਿਰੇ ਬਣਾਵਾਂਗੇ ਫਲੀਆਂ, ਤੇ ਰੋਟੀ ਬਣਾਉਣੇ ਆਂਗੇ, ਫੜਾਉਣੇ। ਬੀਬੀ ਆ ਗਈ ਉਧਰੋਂ, ਤੇ ਅੱਜ ਪਾਪਾ ਜੀ ਲੈਣ ਜਾਂਦੇ ਨੇ ਦਵਾਈ, ਤੇ ਬੀਬੀ ਰੋਟੀ ਬਣਾਉਂਦੀ। ਮੈਂ ਹੁਣ ਮੱਝਾਂ ਨਵ੍ਹਾ ਕੇ ਆਈ, ਕਿਉਂਕਿ ਸਰਦਾਰ ਜੀ ਨੇ ਆਪਦੀ ਤਿਆਰੀ ਕਰੀ ਹੈ। ਸਰਦਾਰ ਜੀ ਤਾਂ ਚਾਹੇ ਮੈਂ ਕੱਲੀ ਆਂ, ਚਾਹੇ ਨਾ ਕੱਲੀ ਆਂ, ਮੱਝਾਂ ਮੈਂ ਹੀ ਨਵ੍ਹਾਉਣੀ ਆਂਗੀ। ਤੇ ਕੱਲ੍ਹ ਪਤਾ ਨਹੀਂ ਉਹਨਾਂ ਨੇ ਕਿਵੇਂ ਨਵ੍ਹਾ ਦਿੱਤੀਆਂ ਹੈਗੀਆਂ। ਚਲੋ ਜੀ, ਆਪਾਂ ਪਾਉਣੇ ਉਹਨਾਂ ਨੂੰ ਰੋਟੀ। ਗੁਰਸੁਖਮਨ, ਘਿਓ ਵਾਲੀ ਗੜਵੀ ਲਿਆ ਚੱਕ ਕੇ ਓਏ। ਆਪਾਂ ਤਾਂ ਘਿਓ ਵੀ ਬਣਾਉਣਾ। ਅੱਜ ਨਾ ਦੋ ਪਾਸੇ ਕੰਮ ਹੈਗਾ। ਉਧਰੋਂ ਆ ਚਾਚਾ ਜੀ ਕੇ ਰੇਹ ਪਾਉਂਦੇ ਨੇ, ਉਧਰੋਂ ਆਪਣੇ ਪਾਉਂਦੇ ਨੇ, ਉਧਰੋਂ ਆਪਣੀ ਭੈਣ ਕੇ ਸੱਤ ਪੈਂਦੀ ਹੈਗੀ, ਵਿੱਚ ਉਹਨਾਂ ਦੇ ਵੀ ਜਾਣਾ ਪਊਗਾ ਛੱਤ ਤੇ, ਉੱਪਰਲੇ ਹਿੱਸੇ ਦੀ ਸੱਤ ਪੈਂਦੀ ਹੈ। ਡੱਡੂ ਬੋਲਦੇ ਨੇ, ਮੀਂਹ ਆਊਗਾ। ਦੱਸਿਆ ਤਾਂ ਹੋਇਆ, ਆ ਜੇ ਵਧੀਆ ਹੈ, ਉਦੋਂ ਤਾਂ ਕਣਕ ਨਹੀਂ ਕੱਢਣ ਦਿੱਤੀ, ਹੁਣ ਪਾਉਂਦਾ ਨਹੀਂ। ਲੋਕਾਂ ਨੂੰ ਠੰਡ ਹੋ ਜੇ, ਰੇਹ ਰੂਹ ਪਾ ਲੈਣ ਵਿਚਾਰੇ, ਹਵਾ ਚੱਲ ਜੇ ਠੰਡੀ।
ਨਾਲ ਸਾਨੂੰ ਛੁੱਟੀਆਂ।
ਅੱਜ ਹੋ ਗਈਆਂ ਸੁਖਮਨ ਹੋਰਾਂ ਨੂੰ ਛੁੱਟੀਆਂ, ਮੈਸੇਜ ਆ ਗਿਆ ਅੱਜ। 1.5 ਮਹੀਨੇ ਦੀ ਹੋ ਗਿਆ। ਹੁਣ ਟਿਊਸ਼ਨ ਤੇ ਜਾਇਆ ਕਰੋਗੇ, ਟਿਊਸ਼ਨ ਤੇ ਪੜ੍ਹ ਲਿਆ ਕਰੋ, ਘਰੇ ਪੜ੍ਹ ਲਿਆ ਕਰੋ ਪੁੱਤ। ਉੱਤੋਂ ਪੜ੍ਹਾਈ ਔਖੀ ਹੈ, ਉੱਤੋਂ ਛੁੱਟੀਆਂ ਹੋ ਗਈਆਂ, ਬਹੁਤ ਔਖਾ ਹੋ ਗਿਆ। ਟਿਊਸ਼ਨ ਰੱਖ ਲੈਣਗੇ ਚਲੋ। ਇਹ ਤੇ ਕੜਛੀ ਤੇ ਮੱਖੀ ਨਹੀਂ ਬੈਠੂ ਕੋਈ। ਸੱਦ ਰਾਮਣੀ ਹੋਰਾਂ ਨੂੰ, ਬੋਲ ਮਾਰ।
ਡੈਡੀ।
ਅਚਾਰ ਕੱਢਾਂ ਸੱਚ ਹਜੇ, ਸਾਰੇ ਭਾਂਤ ਦਾ ਡੱਬਾ ਮੁੱਕਿਆ ਪਿਆ ਅਚਾਰ ਵਾਲਾ।
ਰੋਟੀ ਖਾ ਲਓ।
ਚੱਲ ਤੁਸੀਂ ਖਾ ਲਓ ਫਿਰ, ਭਰ ਕੇ ਖਾਣਗੇ ਉਹ ਟਰਾਲੀ। ਉਧਰ ਬੀਬੀ ਬਣਾਉਂਦੀ ਆ ਰੋਟੀ। ਲੱਸੀ ਮੈਂ ਕੱਢ ਕੇ ਦਿੰਦੀ ਆ ਪੁੱਤ, ਦੁੱਧ ਪਿਆ ਫਰਿੱਜ 'ਚ। ਅੱਜ ਹੁਣ ਤਾਂ ਮੈਂ ਦੁੱਧ ਰੱਖਿਆ ਨਹੀਂ ਹੈਗਾ, ਭਾਜਨ ਕੇ ਫੜਾਤਾ ਮਹਾਂ ਇਹਨਾਂ ਦੇ ਬੰਦੇ ਨੇ, ਵਾਧੂ ਪਿਆ ਸੀ ਡੇਅਰੀ 'ਚ ਪਾਤਾ, ਇੱਕ ਮੈਂਸ ਦਾ ਇਹਨਾਂ ਦੇ ਫੜਾਤਾ। ਆ ਜੱਗ ਮੈਂ ਪਾਣੀ ਦਾ ਭਰ ਕੇ ਰੱਖ ਲਿਆ ਸੀਗਾ, ਇੱਕ ਮੈਂਸ ਦਾ ਆਪਣੇ ਰੱਖ ਪਾਤਾ ਡੇਅਰੀ 'ਚ, ਇੱਕ ਦਾ ਇਹਨਾਂ ਦੇ ਫੜਾਤਾ। ਰਾਤ ਵਾਲਾ ਵਾਧੂ ਪਿਆ ਦੁੱਧ। ਲੈ ਕੱਪ ਹਲਿਆ ਕੇ ਭਰਾਂ ਮੈਂ। ਚਾਹ ਤਾਂ ਥੋੜ੍ਹੀ ਥੋੜ੍ਹੀ ਪੀਂਦੇ ਨੇਗੇ ਬਸ। ਅੱਜ ਨਿੰਬੂ ਲਵਾਂਗੇ ਦੋ ਵਾਰ, ਇਹਨਾਂ ਨੂੰ ਨਿੰਬੂ ਪਾਣੀ ਕਰ ਦਾਂਗੇ, ਗਰਮੈਸ਼ ਬਹੁਤ ਹੈਗੀ। ਕੱਪ ਲਿਆਉਣੀ ਹੈਗੀ।
ਖਾਓ ਪੁੱਤ, ਤੁਸੀਂ ਤਿੰਨੇ ਜਣੇ ਰੋਟੀ ਖਾ ਲਓ। ਇਹਨਾਂ ਜੋਗੇ ਨਾ ਨਾ, ਮੈਂ ਤਾਂ ਆਪੇ ਲਾ ਲੂੰ।
ਲੈ ਮੈਂ ਲਹਾ ਲੈਣੀ ਆ। ਛੇਤੀ ਪੱਕ ਜਾਣਗੀਆਂ।
ਮੈਂ ਤਾਂ ਛੇਤੀ ਦਾ ਕੱਲੀ ਉਹ ਨਹੀਂ ਪੱਕਣੀ ਹੈ।
ਆਹ ਤਾਂ ਵਿੱਚ ਜੀਰਾ ਕੱਲ ਰਾਇਤਾ ਪਾਤੀ, ਤੇ ਜਾਗ ਪਾਤੀ ਕੱਲ। ਫਿਰ ਮੈਂ ਇਹ ਜਿਹੇ ਵੇਲੇ ਦਹੀਂ ਜਮਾਈ, ਮੈਂ ਕਿਹਾ ਰਾਤ ਨੂੰ ਤਾਂ ਫਿਰ ਬਾਹਰ ਟਾਈਮ ਪੈ ਕੇ ਗਰਮੀ ਹੋਈ, 2 ਘੰਟੇ ਦਹੀਂ ਤੋਂ ਸੁੱਕ ਜਾਵਾਂਗੀ, ਫਿਰ ਅਜੇ ਧਰਤੀ ਦਹੀਂ ਰਾਇਤੇ ਵਾਲਾ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇ, ਕੱਪੜੇ ਧੋ ਕੇ ਸੁੱਕਣੇ ਪਾ ਦਿੱਤੇ ਨੇਗੇ। ਜਿਹੜਾ ਟਾਈਮ ਹੈ 10 ਵੱਜ ਚੁੱਕੇ ਨੇ। 10 ਵਾਲੀ ਚਾਹ ਬਣਾ ਦਿੱਤੀ ਹੈ, 10 ਵਾਲੀ ਚਾਹ ਬਣਾ ਦਿੱਤੀ ਹੈਗੀ। ਟਰਾਲੀ ਲਾਹ ਕੇ ਆਏ ਨੇ ਤੇ ਹੁਣ 10 ਵਾਲੀ ਚਾਹ ਵੀ ਪੀਣਗੇ। ਇੱਧਰ ਕੱਪੜੇ ਧੋ ਕੇ ਸੁੱਕਣੇ ਪਾਏ ਨੇ, ਗਰਮੀ ਆ ਤੇ ਕੱਪੜੇ ਪਾਉਣੇ ਮਗਰੋਂ ਆ, ਪਹਿਲਾਂ ਸੁੱਕਦੇ ਨੇਗੇ। ਤੇ ਕੈਮਰਾ ਚੇਂਜ ਕਰਕੇ ਦਿਖਾਉਣੇ ਚੌੜ ਇਹਨਾਂ ਦੀ। ਲੋ ਜੀ, ਦੋ ਟਰਾਲੀਆਂ ਪੈ ਗਈਆਂ, ਤੀਜੀ ਭਰਨਗੇ ਹੁਣ। ਹੁਣ ਬਣੀ ਹੋਈ ਹੈ ਚਾਹ, 10 ਵਾਲੀ ਪਾਣੀ। ਆਹ ਤਾਂ ਖਰਾਬ ਆ, ਉਹ ਦੋਨੇ ਚੱਲਦੇ ਨੇ, ਉੱਥੇ ਬਹਿ ਕੇ ਪੀ ਲਓ ਹਵਾ 'ਚ। ਇਹ ਤਾਂ ਖਰਾਬ ਹੋ ਗਿਆ ਪੱਖਾ।
ਹਾਂ, ਇਹ ਉਰਲਾ ਵੀ ਚੱਲਦਾ।
ਆ ਵੀ ਚੱਲਦੇ ਨੇ ਦੋਨੇ, ਆਹ ਦੋਨੇ ਖਰਾਬ ਨੇ ਵਿਚਾਲੜਲੇ। ਆ ਵੀ ਲਾ ਲਓ।
ਓਏ, ਆਹ ਪੰਤਾਲਾ ਜਿਹਾ ਮਸਾਂ ਸੈੱਟ ਕਰਿਆ ਓਏ।
ਲੋ ਜੀ, ਚਾਚਾ ਫੇਰ ਆ ਗਿਆ। ਚਾਚਾ ਫੇਰ ਆ ਗਿਆ। ਅੱਜ ਵਿਚਾਰੀਆਂ ਮੱਝਾਂ ਨੂੰ ਪੱਕੇ ਥਾਵੇਂ ਔਖਾ ਹੋ ਜੂ ਬੈਠਣਾ। ਉਹ ਝੋਟੀ ਤਾਂ ਬੈਠੀ ਹੋਈ ਨਹੀਂ, ਉਡੀਕੀ ਜਾਂਦੀ ਵੀ ਬਾਹਰੇ ਬੰਨਣਗੇ। ਬਾਹਰੇ ਟਰਾਲੀ ਫਿਰ ਹਨਾ ਵੀ ਡਰਦੀਆਂ ਨੇ ਟਰਾਲੀ ਤੋਂ। ਨਵ੍ਹਾ ਕੇ ਅੰਦਰ ਹੀ ਬੰਨ੍ਹ ਦਿੱਤੀਆਂ ਜੀ।
ਮੈਂ ਇਹਦੇ ਵਿੱਚ ਕਿਹਾ ਵਾ।
ਚਾਹ ਉਧਰ ਹੋਰ ਪਈ ਆ, ਜੇ ਘੱਟ ਰਹਿ ਗਈ। ਲੋ ਜੀ, ਹੁਣ ਭਰਨਗੇ ਪੀ ਕੇ ਪਾਣੀ, ਚਾਹ ਪਾਣੀ, ਫੇਰ ਟਰਾਲੀ।
ਜਿਹੜਾ ਨੂੰ ਪਤਾ ਹੈਗਾ ਵੀ ਗਧੇ ਕੋਲ ਤਾਂ ਫਾਨਾ ਕਿਵੇਂ ਦਾ, ਗਧੇ ਕੋਲ ਤਾਂ ਜਿਹਦਾ ਹੱਥ ਪੈਗਾ ਸੁੱਟਦਾ ਨਹੀਂ ਹੈਗਾ।
ਦਿਆਂਗੇ ਹੁਣ ਜਿਹੜੇ ਰੇਹ ਪਾਉਂਦੇ ਨੇ ਉਹਨਾਂ ਨੂੰ ਨਿੰਬੂ ਪਾਣੀ। ਬਹੁਤ ਸਾਰਾ ਸਮਾਨ ਲੈ ਗਈਆਂ ਉੱਥੇ। ਗੁਰਮਣਾ ਕੜਛੀ ਲਾ ਲਿਆ, ਹਜੇ ਟੋਕਰਾ ਭਾਂਡੇ ਦਾ ਮਾਂਜਿਆ ਪਿਆ, ਇਹ ਜੋੜਨਾ ਹੈਗਾ ਫਿਰ। ਲੋ ਜੀ, ਆਪਾਂ ਇਹਦੇ ਵਿੱਚ ਖੰਡ ਪਾ ਲਈ ਹੈ ਧੋਣ ਵਾਲੇ ਨੇ, ਭਾਂਡੇ ਖੰਡ ਵਾਲੇ ਨੇ। ਤੇ ਸਭ ਤੋਂ ਪਹਿਲਾਂ ਆਪਾਂ ਖੰਡ ਪਾਈ ਹੈ ਤੇ ਖੰਡ ਆਪਾਂ ਨਾਰਮਲ ਪਾਣੀ 'ਚ ਹੀ ਪਾਈ ਹੈਗੀ, ਕਿਉਂਕਿ ਜੇ ਆਪਾਂ ਠੰਡੇ ਪਾਣੀ 'ਚ ਪਾਉਣੇ ਆ ਤਾਂ ਖੰਡ ਖੁਰਦੀ ਨਹੀਂ ਹੈਗੀ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਨਿੰਬੂ ਪਾਣੀ 'ਚ। ਇੱਕ ਚਮਚਾ ਪਾਵਾਂਗੇ ਕਾਲੇ ਲੂਣ ਦਾ।
ਅੱਧਾ ਚਮਚਾ ਪਾਵਾਂਗੇ ਦੇਸੀ ਨੂਣ ਦਾ, ਚਿੱਟੇ ਨੂਣ ਦਾ। ਤੇ ਆਪਾਂ ਦੇਖਦੇ ਆਂਗੇ, ਤਿੰਨ, ਚਾਰ ਤੇ ਅੱਠ ਨਿੰਬੂ ਨੇ ਆਪਣੇ ਕੋਲ। ਦੇਖ ਰਹੇ ਜੇ ਘੱਟ ਪਾਣੀ ਨਿਕਲਿਆ, ਆਪਾਂ ਦੋ ਚਾਰ ਨਿੰਬੂ ਹੋਰ ਚੱਕ ਲਿਆਵਾਂਗੇ, ਦੋ ਨਿੰਬੂ। ਤੇ ਆਹ ਹੈਗਾ ਆਪਣਾ ਨਿੰਬੂ ਨਿਚੋੜ, ਆਪਾਂ ਕੱਟ ਕੱਟ ਇਸ ਤਰ੍ਹਾਂ ਨਿਚੋੜ ਲਾਂਗੇ। ਜੇ ਠੰਡੇ ਲਿਆ ਕੇ ਪੀਣੇ ਹੋਣਗੇ ਆਪਦੇ ਫੇਰ ਪੀ ਲੈਣਗੇ। ਸਰਦਾਰ ਜੀ ਕਹਿੰਦੇ ਗਰਮੀ ਬਾਹਲੀ ਹੈ, ਨਿੰਬੂ ਪਾਣੀ ਕਰ ਦਿਓ। ਆਪਾਂ ਨਿੰਬੂ ਪਾਣੀ ਕਰ ਦਨੇ ਉਹਨਾਂ ਨੂੰ। ਆਪਾਂ ਨੂੰ ਤਾਂ ਪੱਖਿਆਂ ਥੱਲੇ ਬੈਠਿਆਂ ਨੂੰ ਜਾਨ ਨਿਕਲਦੀ ਆ, ਉਹ ਤਾਂ ਫੇਰ ਵੀ ਹੈ ਨਾ। ਆਪਾਂ ਕੇਰਾਂ ਕੱਟ ਕੱਟ ਨਿੰਬੂ ਇਹਦੇ ਵਿੱਚ ਹੀ ਸਿੱਟੀ ਜਾਵਾਂਗੇ, ਨਿਚੋੜ ਨਿਚੋੜ। ਤੇ ਧੋ ਕੇ ਲਿਆਉਣੀ ਆ, ਥੱਲੇ ਡਿੱਗ ਪਿਆ। ਜ਼ਖਮ ਤੇ ਲੱਗਦਾ ਨਿੰਬੂ, ਹੱਥ ਤੇ ਜ਼ਖਮ ਹੋਇਆ ਪਿਆ। ਕੇਰਾਂ ਚਾਹੇ ਆਪਾਂ ਕਿੰਨਾ ਹੀ ਨਿੰਬੂ ਨਿਚੋੜਨਾ ਨਿਚੋੜ ਲਈਏ। ਉਹ ਉੱਥੇ ਨਾ ਟੂਟੀ ਤੇ ਧੁੱਪ ਸੀ, ਹਰ ਕੇ ਮੈਂ ਵੱਡੀ ਬਾਲਟੀ ਪਾਣੀ ਦੀ ਭਰ ਕੇ ਲਿਆ ਕੇ ਭਾਂਡੇ ਇੱਥੇ ਮਾਂਜੇ। ਤੇ ਉਰੇ ਜਦੋਂ ਸ਼ਾਂਤੀ ਜੀ ਆ ਗਈ, ਮੈਂ ਪੱਖੇ ਥੱਲੇ ਵੀ ਨਹੀਂ ਬੈਠੀ। ਉੱਥੇ ਪੱਖੇ ਥੱਲੇ ਵੀ ਮੱਖੀਆਂ ਜੀਆਂ ਬਾਹਲੀਆਂ ਨੇਗੀਆਂ। ਅੱਕਲ ਕਰਨੀ ਆਈ ਹਰ ਕੇ ਉਰੇ ਹੈ ਨਹੀਂ ਸੀ ਮੱਖੀਆਂ। ਤੇ ਉਰੇ ਫਿਰ ਲਿਆਈ ਨਿੰਬੂ ਮੈਂ ਸਾਰੇ ਸਮਾਰ ਕੇ ਧੋ ਲਏ, ਕਿਉਂਕਿ ਉਹ ਭਾਈ ਦੀਆਂ ਬੋਰੀਆਂ ਜਿਹੀਆਂ 'ਚ ਹਨਾ, ਬੋਰੀਆਂ ਦੀ ਲਾਗ ਜੀ ਲੱਗੀ ਪਈ ਹੁੰਦੀ ਹੈਗੀ। ਤੇ ਆਪਾਂ ਪਹਿਲਾਂ ਸਾਰੇ ਨਿੰਬੂ ਕੱਟ ਲੈਣੇ ਆਗੇ। ਸਾਹ ਨਿਕਲ ਜਾਂਦੇ ਨੇ ਹਜੇ ਨਾ। ਵਿਚਾਰਿਆਂ ਨੇ ਦੁਪਹਿਰਾ ਅੱਜ ਮੱਝਾਂ ਦੇ ਸ਼ੈੱਡ ਥੱਲੇ ਢਾਹ ਲਿਆ, ਮੱਝਾਂ ਵੀ ਵਿਚਾਰੀਆਂ ਅੰਦਰਲੇ ਸ਼ੈੱਡ 'ਚ ਹੀ ਨੇ ਤੜਕੇ ਦੀਆਂ। ਤੇ ਹੁਣ ਬਸ ਉਹਨਾਂ ਨੂੰ ਪਾਣੀ ਪਿਆ ਕੇ, ਸਬਜ਼ੀ ਆਪਣੇ ਦੁਪਹਿਰੇ ਬਣਾਈ ਸੀ, ਉਹ ਪਈ ਹੈਗੀ। ਤੇ ਸਬਜ਼ੀ ਦੁਪਹਿਰੇ ਬਣਾਈ ਸੀ ਪਈ ਆ, ਆਟਾ ਵੀ ਦੁਪਹਿਰੇ ਵੱਧ ਗੁੱਝ ਗਿਆ ਬੀਬੀ ਤੋਂ। ਤੇ ਮੈਂ ਸੱਤ ਵਾਲਿਆਂ ਨੇ ਗਈ ਤੀ ਘੰਟਾ, ਫਿਰ ਬੀਬੀ ਨੇ ਮਗਰੋਂ ਆਟਾ ਊਟਾ ਗੁੰਨ ਲਿਆ ਸੀਗਾ। ਇੱਕ ਜਣੇ ਬਿਨਾਂ ਬਿਲਕੁਲ ਜਮੀ ਨਹੀਂ ਘਰੇ ਸਰਦਾ, ਨਾ ਇੱਕ ਜਣੇ ਦੇ ਸਾਰਾ ਦਿਨ ਕੰਮ ਨਿਬੜਨ, ਕਿਉਂਕਿ ਖੇਤ ਕੰਮ ਦੀ ਰੁੱਤ ਹੈਗੀ ਹਨਾ, ਮੱਝਾਂ ਵੀ ਸੰਭਾਲਣੀਆਂ ਹੁੰਦੀਆਂ ਨੇ ਤੇ ਕੰਮ ਵੀ ਕਰਨੇ ਹੁੰਦੇ ਨੇਗੇ, ਕਦੇ ਕੰਮ ਨਹੀਂ ਨਿਬੜਦੇ। ਪਤਾ ਨਹੀਂ ਕਿਵੇਂ ਹਨਾ ਉਹ ਹੁੰਦਾ ਕੁਛ, ਸਾਨੂੰ ਬਲੌਗ ਕਰਕੇ ਕੰਮ ਵੱਧ ਰਹਿੰਦਾ ਹੈਗਾ। ਬਲੌਗ ਵੀ ਬਹੁਤ ਮਿਹਨਤ ਪੈਂਦੀ ਹੈ ਬਲੌਗ ਬਣਾਉਣ ਤੇ ਵੀ, ਤਾਂ ਕਰਕੇ ਸਾਨੂੰ ਇਸ ਕਰਕੇ ਵੀ ਕੰਮ ਬਾਹਲਾ ਰਹਿੰਦਾ ਬਲੌਗ ਕਰਕੇ। ਚਲੋ ਹੁਣ ਤਾਂ ਸੁਖਮਨ ਹੋਰਾਂ ਨੂੰ ਛੁੱਟੀਆਂ ਹੋ ਗਈਆਂ ਤੇ ਵਿੱਚ ਤਾਂ ਕਹੀ ਜਾਂਦੇ ਨੇ 30 ਜੂਨ ਤੱਕ ਨੇ ਇਹਨਾਂ ਨੂੰ ਤਾਂ, ਆਹ 30 ਮਈ ਤੱਕ ਨੇ ਵਿੱਚ ਸਕੂਲਾਂ 'ਚ, ਇਹਨਾਂ ਨੂੰ ਤਾਂ ਜੁਲਾਈ ਤੱਕ ਹੋ ਗਈਆਂ, 6 ਜੁਲਾਈ ਤੱਕ। ਦੇਖੋ ਲਾ ਬੇਸ਼ੱਕ ਲੈਣ ਤੇ ਸਕੂਲ ਹੁਣ ਤਾਂ ਕੀ ਲਾਉਣਗੇ, ਮੈਸੇਜ ਆ ਗਿਆ, ਕੰਮ ਕੁੰਮ ਆਨਲਾਈਨ ਆ ਜਾਊਗਾ ਇਹਨਾਂ ਦਾ ਮੋਬਾਈਲਾਂ ਤੇ। ਚਲੋ ਨਾ ਮੈਨੂੰ ਸੌਖਾ ਹੋ ਜਾਊਗਾ ਹਨਾ, ਸਵੇਰ ਵੇਲੇ ਭੱਜ ਦੌੜ, ਕਿਉਂਕਿ ਫਿਰ ਇਕੱਲੀ ਨੂੰ ਔਖਾ ਹੋ ਜਾਂਦਾ, ਇਹਨਾਂ ਨੂੰ ਵੀ ਤਿਆਰ ਕਰਕੇ ਤੋਰਨਾ ਹੁੰਦਾ, ਰੋਟੀ ਟੁੱਕ ਬਣਾ ਕੇ ਦੇਣਾ ਹੁੰਦਾ ਗਾ। ਇਹਨਾਂ ਦੀ ਇੱਕ ਵੈਨ ਸੁਨੇਹਾ ਆਉਂਦੀ ਸੀ ਪਹਿਲਾਂ, ਸੁਖਮਨ ਹੋਰੀਂ ਕਹਿੰਦੀਆਂ ਸੀ, ਕਹਿੰਦੇ ਮੰਮਾ ਹੁਣ ਸਾਡੀ ਵੈਨ 6:30 ਆਉਂਦੀ ਹੈਗੀ, ਹੁਣ ਤਾਂ 6:40 ਤੇ ਆਉਂਦੀ ਸੀ, ਹੁਣ ਕਹੀਂ ਸਵੇਰੇ ਵੇਲੇ ਸੁਨੇਹਾ ਆਇਆ ਕਰੂ, ਸਾਨੂੰ ਛੁੱਟੀ ਹੋਇਆ ਕਰੂ। ਪਰ ਫਿਰ ਰਾਤ ਮੈਸੇਜ ਆ ਗਿਆ ਸੀ ਮੋਬਾਈਲ ਤੇ, ਤੇ ਵੀ ਛੁੱਟੀਆਂ ਹੋ ਗਈਆਂ। ਲੋ ਜੀ, ਆਪਾਂ ਸਾਰੇ ਇਸ ਤਰ੍ਹਾਂ ਕਰਕੇ ਨਿੰਬੂ ਨਿਚੋੜ ਲਾਂਗੇ ਤੇ ਖੰਡ ਘੋਲ ਲਾਂਗੇ ਆਪਾਂ। ਬਾਕੀ ਠੰਡਾ ਪਾਣੀ ਜਾਣੀ ਕਿ ਬਰਫ਼ ਆਪਾਂ ਬਾਅਦ ਚ ਪਾਵਾਂਗੇ ਖੰਡ ਘੋਲ ਕੇ। ਠੰਡੇ ਪਾਣੀ ਦੇ ਵਿੱਚ ਕਦੇ ਖੰਡ ਨਹੀਂ ਖੁਰਦੀ ਹੁੰਦੀ ਤੇ ਖੰਡ ਨਾਰਮਲ ਪਾਣੀ 'ਚ ਹੀ ਖੁਰਦੀ ਹੈ, ਬਰਫ਼ ਵਾਲੇ 'ਚ ਕਦੇ ਖੰਡ ਨਹੀਂ ਖੁਰਦੀ ਹੈਗੀ। ਇਸ ਕਰਕੇ ਮੈਂ ਤਾਂ ਹੀ ਵਿੱਚ ਸਿੱਟੀ ਜਾਂਦੀ, ਕੇਰਾਂ ਮੈਂ ਹੱਥ ਨਾਲ ਨਿਚੋੜੂੰਗੀ ਫਿਰ ਨਿੰਬੂ, ਕੇਰਾਂ ਇਹਦੇ ਨਾਲ ਪਾਣੀ ਨਿਕਲ ਜੂ, ਜਿਹੜਾ ਮਾੜਾ ਮੋਟਾ ਰਹਿ ਗਿਆ ਉਹ ਹੱਥ ਨਾਲ ਨਿਕਲ ਜੂਗਾ। ਲੈ, ਬਹੁਤ ਸੋਹਣਾ ਪਾਣੀ ਨਿਕਲਿਆ ਨਿੰਬੂਆਂ ਚੋਂ। ਫਿਰ ਪੀ ਕੇ ਦੇਖ ਲਾਂਗੇ ਥੋੜਾ ਘਣਾ, ਜੇ ਘੱਟ ਖੱਟਾ ਜਿਹਾ ਲੱਗਿਆ ਨਾ, ਫਿਰ ਆਪਾਂ ਦੋ ਨਿੰਬੂ ਹੋਰ ਨਿਚੋੜ ਲਾਂਗੇ। ਲੋ ਜੀ, ਆਪਣੇ ਸਾਰੇ ਨਿੰਬੂ ਨੁੱਚੜ ਗਏ। ਆਪਾਂ ਨਿੰਬੂ ਰੱਖਦੇ, ਨਿੰਬੂ ਨਿਚੋੜ ਤੇ। ਹੁਣ ਆਪਾਂ ਕੱਲਾ ਕੱਲਾ ਸਾਰਾ ਟੁਕੜਾ ਜਿਹੜਾ ਉਹ ਕੱਢ ਕੇ ਨਿਚੋੜ ਲਾਂਗੇ। ਸਰਦਾਰ ਜੀ ਕਹਿੰਦੇ ਸਾਡੇ ਆਉਂਦਿਆਂ ਨੂੰ ਬਸ ਪਾਣੀ ਚਾਹੀਦਾ। ਕੱਖ ਪਾ ਦਿੱਤੇ ਨੇ, ਹਜੇ ਸ਼ੈੱਡ 'ਚ ਤੁਹਾਨੂੰ ਗਾਂਹ ਦਿਖਾਵਾਂਗੇ ਪੈਂਦਾ। ਤੇ ਬਸ ਸੱਤ ਟਰਾਲੀਆਂ ਵਗ ਗਈਆਂ, ਮਤਲਬ ਦੋ ਕੁ ਹੋਰ ਹੋਣਗੀਆਂ। ਬਹੁਤ ਔਖਾ ਜੀ ਹਨਾ, ਸਾਰਿਆਂ ਨੂੰ, ਸਾਰੇ ਕੰਮਾਂ ਨੂੰ ਕਿਸਾਨੀ ਔਖੀ ਆ ਕਰਨੀ, ਤੇ ਵਿੱਚ ਹੀ ਹਨਾ ਸਾਰੇ ਪਰਿਵਾਰ ਦਾ ਜ਼ੋਰ ਲੱਗ ਜਾਂਦਾ, ਕਿਸਾਨੀ ਫੇਰ ਹੁੰਦੀ ਹੈਗੀ। ਇਹ ਤਾਂ ਹੈ ਨਹੀਂ ਵੀ ਇਕੱਲੇ ਹਨਾ ਬੰਦੇ ਕਰ ਲੈਣਗੇ। ਜਿਹੜੇ ਮੱਝਾਂ ਵੀ ਕਿਸਾਨੀ 'ਚ ਹੀ ਆ ਗਈਆਂ ਜੀ ਹਨਾ, ਘਰ ਜਿਵੇਂ ਹੁਣ ਗੋਹਾ ਸਿੱਟਣਾ ਹੈ, ਕੱਖ ਪਾਉਣੇ ਨੇ ਤੇ ਮੱਝਾਂ ਸੰਭਾਲਣੀਆਂ ਨੇ, ਧਾਰਾਂ ਚੋਣੀਆਂ ਨੇ, ਇਹ ਵੀ ਖੇਤੀ 'ਚ ਹੀ ਆ ਗਏ ਧੰਦੇ। ਤਾਂ ਹੀ ਤਾਂ ਵੀ ਜਿਹੜੇ ਪਰਿਵਾਰਾਂ 'ਚ ਮੱਝਾਂ ਨਹੀਂ ਹੈਗੀਆਂ, ਉਹ ਕਹਿੰਦੇ ਕੀ ਕੰਮ ਆ ਹਨਾ, ਵੀ ਕੰਮ ਨਹੀਂ, ਦੋ ਰੋਟੀਆਂ ਹੀ ਨੇ, ਊਈਂ ਲੱਗਦਾ ਵੀ ਦੋ ਰੋਟੀਆਂ ਨਹੀਂ ਹੈਗੀਆਂ, ਬਹੁਤ ਕੰਮ ਹੋ ਜਾਂਦਾ ਗਾ। ਹਜੇ ਸਰਦਾਰ ਜੀ ਵੀ ਕਦੇ ਕਦੇ ਕਹਿ ਦਿੰਦੇ ਨੇ ਹੱਸਦੇ, "ਹਾਂ, ਤੂੰ ਕੀ ਕੰਮ ਕਰਦੀ ਹੈ ਤੂੰ?" ਨਹੀਂ ਤਾਂ ਕਹਿ ਦਿੰਦੇ ਤੇਰੇ ਕੰਮ ਨਹੀਂ ਨਿਬੜਦੇ, ਕਹਿ ਦਿੰਦੇ ਨੇ ਤੇਰੇ ਕੰਮ ਨਹੀਂ ਨਿਬੜਦੇ ਸਾਰੇ ਨੇ, ਕਹਿ ਦੋ ਰੋਟੀਆਂ ਹੀ ਨੇ ਹਨਾ। ਊਈਂ ਲੱਗਦਾ ਜੀ ਦੋ ਰੋਟੀਆਂ ਵੀ ਬਹੁਤ ਹੋ ਜਾਂਦੀਆਂ ਨੇ। ਕੌਣ ਹੈ?
ਕੋਈ ਨਹੀਂ।
ਚਲੋ ਜੀ, ਆਪਣੇ ਨਿੰਬੂ ਨੁੱਚੜ ਗਏ ਨੇ। ਮੈਂ ਤੁਹਾਨੂੰ ਸੁਣਾ ਦਿੱਤੀਆਂ ਨੇ ਇੰਨੀਆਂ ਗੱਲਾਂ ਤੇ ਪਿਆਰੇ ਵੀਰਾਂ ਨੂੰ, ਪਿਆਰੀਆਂ ਭੈਣਾਂ ਨੂੰ। ਤੇ ਆਪਾਂ ਖੋਰਦੇ ਹਾਂ ਖੰਡ ਨੇ ਲਿਆਉਣੀ ਆ ਮੈਂ ਕੱਢ ਕੇ ਡੋਂਗਾ ਬਰਫ਼ ਦਾ, ਫੇਰ ਮਿਲਦੇ ਹਾਂ ਆਪਾਂ। ਠੀਕ ਹੈ ਜੀ। ਇਹ ਤਾਂ ਕਾਲੀ ਮਿਰਚ ਕਾਲਾ ਨੂਣ ਹੈ ਪਾਣੀ ਚ। ਚਾਚਾ ਫਿਰ ਕੇ। ਅੱਜ ਸਾਡਾ ਆਏ।
ਲੈ ਬਈ, ਪਵਾਓ ਪਾਣੀ।
ਕਰੋ ਗਲਾਸ।
ਚਾਚਾ, ਦੂਜਾ ਗਲਾਸ ਵੀ ਟੂੜੇ ਜੇ। ਹੋਰ ਪਵਾ ਲਓ, ਬਾਲਟੀ ਭਰ ਕੇ।
ਪਾਰਟੀ।
ਐ ਚ ਪਾਵਾਂ ਸਾਨੂੰ?
ਪਾਰਟੀ ਦੇ ਬਈ।
ਕਾਹਦੀ?
ਪਾਸ ਹੋਣ ਦੀ।
ਤੇ ਪਾਸ ਤਾਂ ਦੁਨੀਆ ਹੀ ਹੁੰਦੀ ਆ।
ਲੈ। ਨਾ, ਨਾ। ਲਿਆਉਂ ਜਿੰਦਾਬਾਦ ਪਾਸ। ਗੁਰਮਨ ਤੂੰ?
ਮੈਂ ਤਾਂ ਹੋਈ ਨਹੀਂ ਪਾਸ।
ਰਿਜ਼ਲਟ ਆ ਗਿਆ।
ਕਿਵੇਂ, ਮੈਂ ਤਾਂ ਮਿੱਠਾ ਮੁੱਠਾ ਵੀ ਨਹੀਂ ਦੇਖਿਆ, ਵਧੀਆ ਬਣ ਗਿਆ।
ਉਹ ਤਾਂ ਬਾਹਰ ਮਿੱਠਾ ਤੇਲ ਆਊਗਾ।
ਬਾਹਰ ਮਿੱਠਾ ਤੇ ਹੀ ਲਾਊਗਾ। ਦੱਸੋ ਨੀ।
ਚੱਲ, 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 ਚੱਲ। ਚੱਲ, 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 ਚੱਲ। ਚੱਲ, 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 ਚੱਲ। ਚੱਲ, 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 ਚੱਲ।
ਇਹਨਾਂ ਨੂੰ ਆਇਆ ਵੀ ਅੱਜ ਰੌਣਕ ਮੇਲਾ ਲੱਗਿਆ ਤਾਂ।
ਘੰਟੇ
ਘੰਟਾ ਹੀ ਲੱਗਦਾ ਹੈ, ਨੇੜੇ ਵਾਲਾ ਨਾ। ਭਰਨ ਤੇ ਵੀ ਇੰਨਾ ਟਾਈਮ ਲੱਗਦਾ ਪੂਰਾ।
ਉਹ ਤਾਂ ਰੋਟੀ ਖਾਧੀ ਨਹੀਂ ਤਾਂ ਕਰਕੇ ਥੋੜਾ ਜਿਹਾ ਹੋ ਗਿਆ।
ਹੋਰ ਪਵਾ ਲਓ ਪਾਣੀ, ਸੋਨੀ ਪਾਵਾਂ ਪਾਣੀ? ਚਾਚੇ ਬਿੰਦਰ ਦਾ ਰੱਖ ਦਨੀ ਫਰਿੱਜ 'ਚ, ਹਨਾ? ਆਊਗਾ ਕਿ ਆਉਂਦਾ ਨਹੀਂ? ਕਿਉਂ, ਪੀਂਦਾ ਨੀ ਨਿੰਬੂ ਵਾਲਾ ਪਾਣੀ ਦਾ?
ਪਾਣੀ
ਪਾਣੀ ਤਾਂ ਪਿਆ ਹੈ 2-2.5 ਕਿਲੋ।
ਤੁਸੀਂ ਵੀ ਪੀਓ ਭਾਈ।
ਅਸੀਂ ਤਾਂ ਪੀਵਾਂਗੇ। ਮੈਂ ਵੱਧ ਕਰਿਆ ਸੀ, ਮੈਂ ਸਾਰੇ ਪੀ ਲੈਣਗੇ। ਹਜੇ ਮੱਝਾਂ ਵਿਚਾਰੀਆਂ ਸੰਭਰ ਕੇ ਅੰਦਰੋਂ ਸਾਰਾ ਸਾਈਡ।
ਦੋਨੇ ਮੰਜੇ ਉੱਧਰ ਲੈ ਜਾਓ।
ਹਾਂ, ਮੈਂ ਧੋਣੀ ਆ ਮੰਜੇ ਦੇ ਕਵਰ। ਆਹ ਤਾਂ ਪਿਆ ਰਹੂਗਾ ਬਾਣ ਜੇ ਰਾਤ।
ਹਾਂ, ਆਹ ਤਾਂ ਪਿਆ।
ਉਹ ਤਾਂ ਨਾ ਕਵਰ ਧੋ ਦੂੰ ਉੱਤੋਂ।
ਉਹ ਤੂੰ ਕੀ ਲਿਬੜੇ ਲਾਇਆ ਤੂੰ ਕੁਛ ਧੋਣ ਨੂੰ?
ਨਾ, ਰੇਤਾ ਹੈ, ਪਹਿਲਾਂ ਨਹੀਂ ਧੋਣ ਵਾਲੀ ਸੀ, ਹਨੇਰੀ ਆ ਗਈ ਸੀ। ਮੈਂ ਤਾਂ ਹੀ ਧੋਤੀ, ਮਾਰੇ ਵਾਲੇ ਦਿਨ ਧੋ ਲਾਂਗੀ।
ਪਾਰਟੀ।
ਕਿ ਆ ਕੀ ਆ, ਪਾਰਟੀ ਹੋਈ ਹੈ। ਇਹ ਅਸਲ ਪਾਰਟੀ ਇਹੀ ਹੈ ਕਿ ਚਾਚਾ ਜੀ।